ਪਠਾਨਕੋਟ ਦੇ ਮਨਵਾਲ ਇਲਾਕੇ ਵਿੱਚ ਖੂਨੀ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਕਿਹਾ ਜਾ ਰਿਹਾ ਹੈ ਕਿ ਦੋ ਧਿਰਾਂ ਵਿੱਚ ਇਹ ਝੜਪ ਹੋਈ ਹੈ ਤੇ ਪੁਰਾਣੀ ਰੰਜਿਸ਼ ਦੇ ਚੱਲਦਿਆਂ ਤਿੰਨ ਚਾਰ ਲਗਭਗ ਵਿਅਕਤੀਆਂ ਵੱਲੋਂ ਇੱਕ ਨੌਜਵਾਨ ਤੇ ਦਾਤਰ ਨਾਲ ਹਮਲਾ ਕੀਤਾ ਗਿਆ ਹੈ ਅਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਵਿਅਕਤੀ ਨੂੰ, ਜ਼ਖਮੀ ਨੌਜਵਾਨ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ, ਪਰ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੈ ਅਤੇ ਪੁਲਿਸ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਿੰਨੇ ਵਿਅਕਤੀ ਸਨ ਜਿਸ ਦੇ ਵੱਲੋਂ ਨੌਜਵਾਨ ਤੇ ਹਮਲਾ ਕੀਤਾ ਗਿਆ ਅਤੇ ਆਖਿਰ ਇਹ ਹਮਲਾ ਕਿੱਦਾਂ ਕੀਤਾ ਗਿਆ ਤੇ ਆਖਿਰ ਕਿਉਂ ਕੀਤਾ ਗਿਆ।
ਮਾਮਲਾ ਹੈਗਾ ਜਿਹੜਾ ਅੱਜ ਇੱਥੇ ਹੋਇਆ ਜੀ?
ਅ, ਮੌਕੇ ਤੇ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਅ, ਦੋ ਪਾਰਟੀਆਂ ਆਪਸ ਵਿੱਚ ਦਾਤਰ ਦੂਤਰ ਚਲਾਏ ਇਹਨਾਂ ਨੇ, ਲੜੀਆਂ ਨੇ। ਇੱਥੇ ਮਨਵਾਲ ਆਏ ਆ, ਦੇਖਿਆ ਆ ਕੇ ਖੂਨ ਕਾਫੀ ਡੁੱਲਾ ਪਿਆ ਸੀਗਾ। ਮੌਕੇ ਤੋਂ ਹਸਪੀਟਲ ਲੈ ਗਏ ਆ ਮੁੰਡਾ ਪੰਕੂ ਨੂੰ, ਜੋ ਵੀ ਸੱਟ ਵਗੈਰਾ ਲੱਗੀ ਹੈ। ਜਾਂਚ ਜਾਰੀ ਹੈ, ਬਾਕੀ ਪਤਾ ਕਰਕੇ ਤੁਹਾਨੂੰ ਅਗਲੀ ਇਨਫੋਰਮੇਸ਼ਨ ਦੇ ਦਾਂਗੇ।
ਸਰ, ਕਿੰਨੇ ਆਰੋਪੀ ਸੀ ਟੋਟਲ ਕੁਛ ਪਤਾ?
ਅਜੇ ਜਿਹੜੇ ਫਸਟ ਇਨਫੋਰਮੇਸ਼ਨ ਮਿਲੀ ਹੈ, ਕੋਈ ਚਾਰ ਜਾਂ ਪੰਜ ਬੰਦੇ ਦੱਸਦੇ ਨੇ, ਇੱਕ ਬੰਨੇ ਇੱਕ ਬੰਨੇ ਦੋ ਜਾਂ ਤਿੰਨ ਸੀਗੇ। ਉਹ ਕਲੀਅਰ ਕਰ ਰਹੇ ਆ, ਵੈਰੀਫਾਈ ਕਰਕੇ ਦੱਸਦਾ।
ਤੇ ਸਰ, ਕੀ ਸਿਚੁਏਸ਼ਨ ਹੈ ਜਿਹਦੇ 'ਚ?
ਸਿਚੁਏਸ਼ਨ ਨੂੰ ਪਤਾ ਕਰ ਰਹੇ ਆ, ਜੇ ਮੌਕੇ ਤੇ ਆਏ ਆ, ਹਸਪੀਟਲ ਜਾ ਕੇ ਪਤਾ ਲੈਂਦੇ ਆ, ਬਿਆਨ ਲੈ ਕੇ ਜੋ ਵੀ ਬਣਦੀ ਕਾਰਵਾਈ ਅਗਲੀ ਉਹ ਉਹਦੇ ਮੁਤਾਬਕ ਜਿਹੜਾ ਪਰਚਾ ਦਰਜ ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕਰ ਲਾਂਗੇ।
ਅਸਰ ਕੀ ਮਾਮਲਾ ਹੈਗਾ ਜੀ ਇਹ?
ਇੱਕ ਪੇਸ਼ੈਂਟ ਆਇਆ ਸੀਗਾ ਪੰਕਜ ਨਾਮ ਦਾ ਨਾ, ਤੇ ਕਾਫੀ ਬੰਦੇ ਸੀਗੇ ਉਹਨਾਂ ਦੇ ਨਾਲ। ਉਹ ਗੱਲ ਇਹ ਸੀਗੀ ਕਿ ਕੋਈ ਉਹਨਾਂ ਦੇ ਅਟੈਂਡੈਂਟ ਦੱਸ ਦੱਸ ਰਹੇ ਸੀਗੇ ਕਿ ਲੜਾਈ ਝਗੜੇ ਦਾ ਕੇਸ ਸੀਗਾ ਤੇ ਉਹ ਮੁੰਡੇ ਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਸੀਗੀਆਂ, ਸਿਰ ਤੇ, ਲੱਤਾਂ ਤੇ, ਬਾਹਾਂ ਤੇ, ਲਗਭਗ ਹਰ ਅੰਗ ਤੇ ਸੱਟ ਲੱਗੀ ਹੋਈ ਸੀਗੀ ਉਹਦੇ, ਤੇ ਕਾਫੀ ਗੰਭੀਰ ਹਾਲਤ ਦੇ ਵਿੱਚ ਸੀਗਾ ਔਰ ਉਹਦਾ ਟਰੀਟਮੈਂਟ ਕਰਦੇ ਦੌਰਾਨ ਹੀ ਵਿਦਇਨ ਪੰਜ ਤੋਂ ਦਸ ਮਿੰਟ ਉਹ ਐਕਸਪਾਇਰ ਕਰ ਗਿਆ।
ਕੀ ਕਾਰਨ ਕੀ ਲੱਗਦਾ ਜੀ, ਕਿਸ ਤਰ੍ਹਾਂ ਹੋਈ ਹੈ?
ਫਿਲਹਾਲ ਤੇ ਉਹਦੇ ਕਾਫੀ ਸਿਰ ਦੇ ਵਿੱਚ ਡੂੰਘੀਆਂ ਸੱਟਾਂ ਸੀਗੀਆਂ ਤੇ ਬਾਕੀ ਉਹਦਾ ਪੋਸਟਮਾਰਟਮ ਦੇ ਬਾਅਦ ਹੀ ਸਹੀ ਪਤਾ ਲੱਗ ਪਾਏਗਾ ਕਿ ਕਿਸ ਕਾਰਨ ਡੈਥ ਹੋਈ ਹੈ।
ਕੋਈ ਵੈਪਨ ਵਗੈਰਾ ਕਿਹੜਾ ਕੋਈ ਯੂਜ਼ ਕੀਤਾ ਹੋਏਗਾ?
ਫਿਲਹਾਲ ਡਿਸਕਲੋਜ਼ ਨਹੀਂ ਕਰ ਸਕਦੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।